ਸਵਾਗਤ ਹੈ ਪੀਡੀਸੀ ਨਿਊਜ਼ ਅਵਿਚਾਰ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰਤ ਕਰਾਰੇ ਇੱਕ ਬਹਿਦ ਅਹਿਮ ਤੇ ਖਾਸ ਤੇ ਗੰਭੀਰ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਆ ਗੁਰਬਾਣੀ ਦੇ ਵਿੱਚ ਆਂਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਾਤ ਦਿਵਸ ਰਾਤ ਦੋਇਦਾਈ ਦਾਇਆ ਖਿਲੇ ਸਗਲ ਜਗਤ ਪਾਣੀ ਤਰਤੀ ਤੇ ਹਵਾ ਇਹਨਾਂ ਸਾਰਿਆਂ ਦੀ ਇੰਪੋਰਟੈਂਸ ਇੱਥੋਂ ਹੀ ਪਤਾ ਲੱਗ ਜਾਂਦੀ ਹੈ ਕਿ ਇਹਨਾਂ ਤੋਂ ਬਿਨਾਂ ਅਸੀਂ ਜ਼ਿੰਦਗੀ ਦੀ ਰਚਨਾ ਸਰਚਨਾ ਸੋਚ ਵੀ ਨਹੀਂ ਸਕਦੇ ਸਾਡੀ ਹੋਂਦ ਹੀ ਨਹੀਂ ਹੈ ਇਹਨਾਂ ਤਿੰਨ ਚੀਜ਼ਾਂ ਤੋਂ ਬਿਨਾਂ ਪਰ ਕੀ ਅਸੀਂ ਇਹਨਾਂ ਨੂੰ ਸੁਰੱਖਿਅਤ ਰੱਖ ਰਹੇ ਹਾਂ ਕੀ ਅਸੀਂ ਇਹਨਾਂ ਦੀ ਪ੍ਰਵਾਹ ਕਰ ਰਹੇ ਹਾਂ ਤਾਂ ਜਵਾਬ ਵੱਡੇ ਅੱਖਰਾਂ ਦੇ ਵਿੱਚ ਆਉਂਦਾ ਨਹੀਂ ਨੋ ਲਗਾਤਾਰ ਪੰਜਾਬ ਦੇ ਵਿੱਚ ਪੰਜ ਆਬਾਂ ਦੀ ਧਰਤੀ ਜਿਸ ਨੂੰ ਕਿਹਾ ਜਾਂਦਾ ਸੀਗਾ ਪੰਜ ਆਬ ਤਾਂ ਖ਼ੈਰ ਨਹੀਂ ਰਹੀ ਪਰ ਜਿਹੜੇ ਰਹੇ ਨੇ ਅਸੀਂ ਉਹ ਵੀ ਪਲੀਤ ਕਰਨ ਤੇ ਜੁਟੇ ਹੋਏ ਹਾਂ ਲਗਾਤਾਰ ਬਹੁਤ ਸਾਰੇ ਲੋਕ ਜਿੱਥੇ ਬੰਦੀਆਂ ਜੜੀਆਂ ਵਾਤਾਵਰਣ ਪ੍ਰੇਮੀ ਨੇ ਇਹ ਸਰਕਾਰਾਂ ਤੱਕ ਆਵਾਜ਼ ਪਹੁੰਚਾਉਂਦੇ ਨੇ ਇੰਡਸਟਰੀਅਲਸ ਤੱਕ ਆਵਾਜ਼ ਪਹੁੰਚਾਉਂਦੇ ਨੇ ਕਿ ਜਿਹੜਾ ਪਾਣੀ ਬਚ ਗਿਆ ਜਿਹੜੇ ਆਬ ਬਚ ਗਏ ਨੇ ਘਟ ਘਟ ਉਹਨੂੰ ਤਾਂ ਬਚਾ ਲਈਏ ਉਹਨੂੰ ਤਾਂ ਪਲੀਤ ਹੋਣੋਂ ਬਚਾ ਲਈਏ ਪਰ ਲੱਗਦਾ ਕਿ ਨਾ ਤਾਂ ਸਰਕਾਰ ਦੇ ਕਰਨਾਂ ਤੇ ਕੋਈ ਜੂੰ ਸਰਕਦੀ ਹੈ ਨਾ ਹੀ ਇਸ ਪਵਿੱਤਰ ਪਾਣੀ ਨੂੰ ਖਰਾਬ ਕਰਨ ਵਾਲੇ ਲੋਕਾਂ ਦੇ ਕੰਨ ਤੇ ਕੋਈ ਜੂੰ ਸਰਕਦੀ ਹੈ ਨਾ ਕੋਈ ਵੱਡੇ ਜੁਰਮਾਨੇ ਨਾ ਕੋਈ ਸਜ਼ਾ ਇਹ ਇਦਾਂ ਹੀ ਚੱਲਦਾ ਆ ਰਿਹਾ ਇਸ ਕਰਕੇ ਹਾਰ ਕੇ ਤੁਹਾਨੂੰ ਯਾਦ ਹੋਵੇਗਾ ਕਿ ਮੱਤੇਵਾਲਾ ਜੰਗਲ ਦਾ ਵੀ ਇੱਕ ਮਾਮਲਾ ਚੱਲਿਆ ਸੀਗਾ ਕਿ ਉਹ ਜੰਗਲ ਪੂਰਾ ਅਕਵਾਇਰ ਕਰਕੇ ਉੱਥੇ ਵੱਡੀ ਇੰਡਸਟਰੀ ਆਣੀ ਸੀਗੀ ਪਲਾਂਟਸ ਲੱਗਣੇ ਸੀਗੇ ਪਰ ਉੱਥੇ ਪੀਏ ਸੀ ਪਬਲਿਕ ਐਕਸ਼ਨ ਕਮੇਟੀ ਬਣ ਗਈ ਜਿਸ ਨੇ ਇਹ ਤਹਈਆ ਕੀਤਾ ਕਿ ਨਹੀਂ ਅਸੀਂ ਮੱਤੇਵਾਲਾ ਜੰਗਲ ਖਤਮ ਨਹੀਂ ਹੋਣ ਦੇਣਾ ਤੁਹਾਨੂੰ ਯਾਦ ਕਰਾ ਦਈਏ ਪੂਰੇ ਮੁਲਕ ਦੇ ਵਿੱਚ ਸਭ ਤੋਂ ਘੱਟ ਜੰਗਲ ਹਰਿਆਣਾ ਤੇ ਦੂਜੇ ਨੰਬਰ ਤੇ ਪੰਜਾਬ ਹੈ ਜਿੱਥੇ ਜੰਗਲੀ ਰਕਬਾ ਹੈ ਹੀ ਨਹੀਂ ਜੰਗਲੀ ਰਕਪਤ 33% ਹੋਣਾ ਚਾਹੀਦਾ ਹੈ ਔਰ ਪੰਜਾਬ ਦੇ ਵਿੱਚ 3% ਵੀ ਜੰਗਲੀ ਰਕਬਾ ਨਹੀਂ ਹੈ ਤੇ ਜਿਹੜਾ ਰਹਿ ਗਿਆ ਉਹਨੂੰ ਵੀ ਅਸੀਂ ਖਤਮ ਕਰਕੇ ਇੰਡਸਟਰੀ ਲਗਾਉਣਾ ਚਾਹੁੰਦੇ ਸੀ ਖੈਰ ਅੱਜ ਦਾ ਮੁੱਦਾ ਥੋੜਾ ਜਿਹਾ ਵੱਖਰਾ ਹੈ ਅੱਜ ਦਾ ਮੁੱਦਾ ਹੈਗਾ ਬੁੱਡੇ ਨਾਲੇ ਦਾ ਅੱਜ ਦਾ ਮੁੱਦਾ ਹੈਗਾ ਸਤਲੁਜ ਦੇ ਪਾਣੀ ਨੂੰ ਲਗਾਤਾਰ ਦੂਸ਼ਿਤ ਕਰਨ ਵਾਲੇ ਲੋਕਾਂ ਦੇ ਖਿਲਾਫ ਕਾਰਵਾਈ ਨਾ ਹੋਣ ਦਾ ਤੁਹਾਨੂੰ ਕੋਈ ਤਸਵੀਰਾਂ ਸਭ ਤੋਂ ਪਹਿਲਾਂ ਦਿਖਾਣੇ ਆ ਜਿੱਥੋਂ ਤੁਸੀਂ ਸਹਿਜੇ ਅੰਦਾਜ਼ਾ ਲਾ ਲੋਗੇ ਕਿ ਆ ਬੁੱਢਾ ਨਾਲਾ ਬੁੱਡੇ ਨਾਲੇ ਤੇ ਇਹ ਦੁਬਾਰਾ ਸ਼ਾਟ ਚਲਾਇਆ ਜਾਵੇ ਜਿੱਥੇ ਸ਼ਰੀਆਮ ਤੁਸੀਂ ਦੇਖ ਰਹੇ ਹੋ ਕਿ ਇੰਡਸਟਰੀ ਦਾ ਗੰਦਾ ਪਾਣੀ ਆ ਦੇਖੋ ਇੰਡਸਟਰੀ ਦਾ ਮੂੰਹ ਖੁੱਲਿਆ ਪੈ ਇੰਡਸਟਰੀ ਦਾ ਗੰਦਾ ਪਾਣੀ ਹੈ ਜਿਹੜਾ ਉਹ ਸਿੱਧਾ ਇਸ ਬੁੱਡੇ ਨਾਲੇ ਦੇ ਵਿੱਚ ਪੈ ਰਿਹਾ ਤੇ ਬੁੱਢਾ ਨਾਲਾ ਅੱਗੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਵਹਿੰਦਾ ਹੈ ਇਹ ਕਾਲਾ ਜ਼ਹਿਰ ਵਰਗਾ ਪਾਣੀ ਹੈ ਤੁਸੀਂ ਦੇਖੋ ਇਹ ਪਾਣੀ ਲੱਗਦਾ ਹੀ ਨਹੀਂ ਇਦਾਂ ਲੱਗਦਾ ਕਿ ਕੋਈ ਕਾਲਾ ਇੰਜਨ ਆਇਲ ਕਿੰਨੇ ਸਾਲ ਚੱਲਣ ਤੋਂ ਬਾਅਦ ਹੈ ਜਿਹੜਾ ਉਹ ਵਹਿੰਦਾ ਪਿਆ ਇਹ ਹਾਲਾਤ ਨੇ ਇਹ ਬੁੱਡੇ ਨਾਲੇ ਤੇ ਤੁਸੀਂ ਹਾਲਤ ਦੇਖੋ ਕੀ ਹੈ ਕਿ ਲੁਧਿਆਣਾ ਦੀ ਇੰਡਸਟਰੀ ਦਾ ਸਾਰੇ ਦਾ ਸਾਰਾ ਗੰਦਾ ਪਾਣੀ ਇਸ ਬੁੱਡੇ ਨਾਲੇ ਦੇ ਵਿੱਚ ਮਿਲ ਰਿਹਾ ਔਰ ਕੋਈ ਦੇਖਣ ਵਾਲਾ ਨਹੀਂ ਪ੍ਰਦੂਸ਼ਣ ਵਿਭਾਗ ਸੁੱਤਾ ਪਿਆ ਜਿਹੜੇ ਕਹਿੰਦੇ ਨੇ ਕਿ ਅਸੀਂ ਲੱਖਾਂ ਕਰੋੜਾ ਰੁਪਏ ਦੇ ਜੁਰਮਾਨੇ ਕਰਦੇ ਹਾਂ ਆ ਜੁਰਮਾਨੇ ਕਰਦੇ ਆ ਆ ਤੁਹਾਡੇ ਸਾਹਮਣੇ ਪਾਣੀ ਗਿਰ ਰਿਹਾ ਇੰਡਸਟਰੀ ਦਾ ਗੰਦਾ ਪਾਣੀ ਇਹ ਬੁੱਡੇ ਨਾਲੇ ਦੇ ਵਿੱਚ ਗਿਰ ਰਿਹਾ ਅੱਗੇ ਬੁੱਢਾ ਨਾਲਾ ਜਾ ਕੇ ਜਿਹੜਾ ਇਹ ਸਤਲੂ ਜਦ ਰਿਆ ਦੇ ਨਾਲ ਜਾ ਕੇ ਮਿਲ ਜਾਂਦਾ ਤੇ ਸਤਲੂ ਜਿਹੜਾ ਪਲੀਤ ਕਰ ਦਿੰਦਾ ਇਹ ਤੁਸੀਂ ਹਾਲਾਤ ਦੇਖੋ ਗਾੜੇ ਚੱਕੜ ਵਰਗਾ ਪਾਣੀ ਹੋਇਆ ਪਿਆ ਕਾਲੇ ਰੰਗ ਦਾ ਔਰ ਜਿੱਥੇ ਜੀਵ ਜੰਤੂ ਤਾਂ ਬੜੀ ਦੂਰ ਦੀ ਗੱਲ ਹੈ ਇਹ ਆਮ ਇਨਸਾਨਾਂ ਲਈ ਕਿੰਨਾ ਖਤਰਨਾਕ ਹੈ ਇਥੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਪੀਏਸੀ ਵੱਲੋਂ ਅੱਜ ਦੌਰਾ ਕੀਤਾ ਗਿਆ ਇੱਕ ਐਕਸ਼ਨ ਪਬਲਿਕ ਐਕਸ਼ਨ ਕਮੇਟੀ ਵੱਲੋਂ ਔਰ ਇਹ ਸਾਰੀਆਂ ਚੀਜ਼ਾਂ ਦੇਖੀਆਂ ਗਿਆ ਜਿਸ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਕਿ ਦੇਖੋ ਜੇ ਇੱਥੇ ਰੋਕਥਾਮ ਨਹੀਂ ਲਈ ਤਾਂ ਕਿਸੇ ਵਕਤ ਵੀ ਵੱਡੀ ਕਟੜਾਂ ਹੋ ਸਕਦੀ ਹੈ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਜਰੀਏ ਉਹ ਅਪੰਗ ਪੈਦਾ ਹੋ ਸਕਦੀ ਹੈ ਕੈਂਸਰ ਦੀ ਬਿਮਾਰੀ ਲਗਾਤਾਰ ਵਧ ਰਹੀ ਹੈ ਕਿਉਂਕਿ ਇਹ ਉਹ ਪਾਣੀ ਹੈ ਜਿਹੜਾ ਸਤਲੁਜ ਚ ਮਿਲਦਾ ਹੈ ਸਤਲੁਜ ਅੱਗੇ ਜਾ ਕੇ ਫਸਲਾਂ ਦੇ ਵਿੱਚ ਪੈਂਦਾ ਹੈ ਜ਼ਮੀਨ ਦੇ ਵਿੱਚ ਜਾਂਦਾ ਹੈ ਜ਼ਮੀਨ ਤੋਂ ਫੇਰ ਪਾਣੀ ਨਿਕਲ ਕੇ ਝੋਨਾ ਕਣਕ ਤੇ ਪੈਂਦਾ ਹੈ ਤੇ ਇਹ ਹਾਲਾਤ ਬਣ ਜਾਂਦੇ ਨੇ ਸੋ ਇਹ ਅੱਜ ਦਾ ਅਹਿਮ ਮੁੱਦਾ ਹੈ ਕਿ ਕਿਵੇਂ ਇਸ ਬੁੱਢੇ ਨਾਲੇ ਨੂੰ ਜਾਂ ਸਤਲੁਜ ਨੂੰ ਬਚਾਇਆ ਜਾਵੇ ਇਹ ਜਿਹੜਾ ਗੁੱਡਾ ਨਾਲਾ ਹੈ ਇਹਦੇ ਵਿੱਚ ਜਿਹੜੇ ਡਿਫਰੈਂਟ ਫੈਕਟਰੀਜ਼ ਐ ਉਹਨਾਂ ਦਾ ਗੰਦਾ ਪਾਣੀ ਐਫਲੂਐਂਟ ਜਿਹੜਾ ਆ ਰਿਹਾ ਨਾਰਮਲੀ ਜਿਹੜਾ ਐਫਲੂਐਂਟ ਹੈ ਜਿਹੜੀ ਫੈਕਟਰੀਜ਼ ਐ ਜਿਹੜੀ ਫੈਕਟਰੀਜ਼ ਐ ਉਹ ਟ੍ਰੀਟ ਕਰਕੇ ਪਾਣੀ ਬਾਹਰ ਜਾਣਾ ਚਾਹੀਦਾ ਉਹ ਕਾਨੂੰਨ ਬਣੇ ਹੋਏ ਐ ਬਕਾਇਦਾ ਕਾਨੂੰਨ ਕਿੰਨੇ ਫੋਲੋ ਕਰਦੇ ਐ ਉਹ ਸਾਰਿਆਂ ਨੂੰ ਪਤਾ ਦੇਖੋ ਪਾਣੀ ਕਿਸ ਤਰੀਕੇ ਨਾਲ ਕਿੰਨਾ ਗੰਦਾ ਪਾਣੀ ਐ ਇਹ ਪਾਣੀ ਦਰਿਆ ਦੇ ਵਿੱਚ ਜਾਣਾ ਦਰਿਆ ਤੋਂ ਫਿਰ ਪਾਣੀ ਨਹਿਰਾ ਜਾਣਾ ਨਹਿਰਾ 'ਚ ਵਰਗ ਲੋਕਾਂ ਦੇ ਘਰਾਂ ਨੂੰ ਪਾਣੀ ਜਾਣਾ ਫਸਲਾਂ 'ਤ ਜਾਣਾ ਲੋਕ ਬਿਮਾਰ ਹੋ ਰਿਹਾ ਹੈ ਹੈਂਡੀਕੈਪ ਪੈਦਾ ਹੋਣਗੇ ਦੈਨ ਮੈਂਟਲੀ ਰਿਟਾਰਡਡ ਪੈਦਾ ਹੋਣਗੇ ਸਾਡੀ ਜਿਹੜੀ ਅਗਲੀ ਜਨਰੇਸ਼ਨ ਹੈ ਉਹ ਕੰਪੀਟੈਂਟ ਨਹੀਂ ਹੋਏਗੀ ਤੇ ਇਹ ਕਰਾਇਮ ਇਸ ਜਨਰੇਸ਼ਨ ਦੇ ਖਿਲਾਫ ਨਹੀਂ ਬਲਕਿ ਅਗਲੀ ਜਨਰੇਸ਼ਨ ਦੇ ਖਿਲਾਫ ਹੈ ਉਸ ਤੋਂ ਅਗਲੀ ਜਨਰੇਸ਼ਨ ਦੇ ਖਿਲਾਫ ਵੀ ਹੈ ਹੂੰ ਬਿਲਕੁਲ ਠੀਕ ਹੈ ਇਹ ਇਹ ਪੂਰੀ نسل ਤੇ ਫਸਲ ਦੋਵਾਂ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਹੈਗੀ ਹੈ ਅਕਸਰ ਹੁੰਦਾ ਕੀ ਹੈ ਜੋ ਗਾਈਡਲਾਈਨਸ ਨੇ ਐਨਜੀਟੀ ਦੀਆਂ ਗਾਈਡਲਾਈਨਸ ਨੇ ਜਾਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਗਾਈਡਲਾਈਨਸ ਨੇ ਕੋਈ ਵੀ ਫੈਕਟਰੀ ਹੈ ਜਿਹੜੀ ਉਹ ਫੈਕਟਰੀ ਆਪਣੇ ਫੈਕਟਰੀ ਦੇ ਅੰਦਰ ਵਾਟਰ ਟ੍ਰੀਟਮੈਂਟ ਪਲਾਂਟ ਲਗਾਏਗੀ ਯਾਨੀ ਕਿ ਜਿਹੜੀ ਤੁਹਾਡਾ ਪਾਣੀ ਰਹਿੰਦ ਖੂੰਹਦ ਜਿਹਨੂੰ ਆਪਾਂ ਕਹਿੰਦੇ ਆ ਬਚਨ ਦਾ ਵੇਸਟੇਜ ਹੁੰਦਾ ਜਿਹੜਾ ਉਹਨੂੰ ਪਾਣੀ ਨੂੰ ਟ੍ਰੀਟ ਕੀਤਾ ਜਾਏਗਾ ਟ੍ਰੀਟ ਕੀਤਾ ਜਾਏਗਾ ਪੀਣ ਯੋਗ ਬਣਾਇਆ ਜਾਏਗਾ ਤਾਂ ਜਾ ਕੇ ਤੁਸੀਂ ਨਾਲੇ ਦਰਿਆਵਾਂ ਦੇ ਵਿੱਚ ਉਸ ਪਾਣੀ ਨੂੰ ਸੁੱਟ ਸਕਦੇ ਹੋ ਪਰ ਇਹ ਪੀਣ ਯੋਗ ਹੈ ਇਹ ਤਾਂ ਸੁੱਟਣ ਯੋਗ ਵੀ ਨਹੀਂ ਹੈ ਜਿਵੇਂ ਤੇ ਹਾਲਾਤ ਨੇ ਕਾਲਾ ਤੇਲ ਵਰਗਾ ਪਾਣੀ ਹੈ ਜਿਹੜਾ ਉਹ ਸਤਲੁਜ ਦਰਿਆ ਦੇ ਵਿੱਚ ਜਾਂਦਾ ਤੇ ਸਤਲੁਜ ਦਰਿਆ ਜਵੇ ਇਹਨਾਂ ਨੇ ਵੀ ਦੱਸਿਆ ਕਿ ਅੱਗੇ ਜਾ ਕੇ ਫਸਲਾਂ ਦੇ ਵਿੱਚ ਪੰਦਾ ਲੋਕ ਪੀਂਦੇ ਨੇ ਜਾਨਵਰ ਰਹਾਂਦੇ ਨੇ ਤੇ ਉਹੀ ਪਾਣੀ ਸਾਡੇ ਸ਼ਰੀਰ ਦੇ ਅੰਦਰ ਜਾਂਦਾ ਤੇ ਲੱਖਾਂ ਹੀ ਬਿਮਾਰੀਆਂ ਦਾ ਘਰ ਬਣਦਾ ਮਨਿੰਦਰਜੀਤ ਸਿੰਘ ਜੀ ਮੇਰੇ ਨਾਲ ਜੁੜੇ ਹੋਏ ਨੇ ਮੈਂਬਰ ਪੀਏਸੀ ਮੱਤੇਵੜਾ ਜੰਗਲ ਸਤਲੁਜ ਤੇ ਬੁੱਢਾ ਦਰਿਆ ਇਹਨਾਂ ਵੱਲੋਂ ਬੜੀ ਕੋਸ਼ਿਸ਼ ਕੀਤੀ ਗਈ ਸੀਗੀ ਤਾਂ ਤਾਂ ਜਾ ਕੇ ਮੱਤੇਵੜਾ ਜੰਗਲ ਬਚਿਆ ਸੀਗਾ ਪਰ ਕੀ ਬੁੱਢਾ ਦਰਿਆ ਬਚਾ ਪਾਣਗੇ ਕਿ ਨਹੀਂ ਇਹ ਇੱਕ ਸਸਪੈਂਸ ਹੈਗਾ ਮਨਿੰਦਰਜੀਤ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਸਖਾਤ ਪ੍ਰੋਗਰਾਮ ਧੰਨਵਾਦ ਜੀ ਧੰਨਵਾਦ ਜੀ ਜੀ ਬ੍ਰਹਦਰ ਜੀ ਜੀ ਅੱਜ ਅੱਜ ਤਸਵੀਰਾਂ ਅਸੀਂ ਪੂਰੇ ਪੰਜਾਬ ਨੂੰ ਦਿਖਾਈਆਂ ਇਹ ਤਸਵੀਰਾਂ ਜਿਹੜੀਆਂ ਬੜੀਆਂ ਗੰਬੀਰ ਹੈ ਸ਼ਰੇਆਮ ਫੈਕਟਰੀਆਂ ਦਾ ਗੰਦਾ ਪਾਣੀ ਹੈ ਜਿਹੜਾ ਉਹ ਬੁੱਢੇ ਨਾਲੇਤ ਵਿੱਚ ਪੈ ਰਿਹਾ ਤੇ ਕੋਈ ਦੇਖਣ ਲਈ ਨਹੀਂ ਮਤਲਬ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਕੋਰ ਪਹਿਲਾਂ ਵੀ ਜਦੋਂ 이슈 ਚੱਕਿਆ ਸੀਗਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਕਹਿ ਆ ਕਿ ਦੇਖੋ ਅਸੀਂ ਫੈਕਟਰੀਆਂ ਸੀਲ ਕਰ ਦਨੇ ਆ ਅਸੀਂ ਲੱਖਾਂ ਰੁਪਏ ਦਾ ਜੁਰਮਾਨਾ ਲਗਾਣੇ ਆ ਅਸੀਂ ਸਮੇਂ-ਸਮੇਂ ਤੇ ਵਾਟਰ ਟ੍ਰੀਟਮੈਂਟ ਪਲਾਂਟ ਚੈੱਕ ਕਰਦੇ ਆ ਆ ਚੈਕਿੰਗ ਹੁੰਦੀ ਹੈ ਸਮ हां देखो शाह हरप्रीत सिंह जी पहले ना ਤੁਹਾਡਾ ਬਹੁਤ ਧੰਨਵਾਦ ਹੈ ਤੁਸੀਂ ਉਹਦਾ ਮੱਤੇਵਾੜੇ ਚੰਗਾ ਵੀ ਬੜਾ ਅੰਤਿਮ ਕਲੋਂ ਯੋਗਦਾਨ ਪਾਇਆ ਸੀ ਇਹਨਾਂ ਕੋਲ ਮੋਰਜਾ ਫਤਿਹ ਹੋਇਆ ਪੰਜਾਬ ਸਰਕਾਰ ਨੇ ਵਾਪਸ ਲਿਆ ਹੈ ਸਣਾ ਜੀ ਕਿਹੜਾ ਬੁੱਢਾ ਦਰਿਆ ਦਾ ਮਸਲਾ ਹੈ ਨਾ ਜੀ ਮੈਂ ਉਹਨੂੰ 1 ਮਿੰਟ ਦੇ ਵਿੱਚ ਇਹਨੂੰ ਬਰੀਫ ਕਰ ਦੂੰਗਾ ਇਹ ਦਸ ਹਲ ਚਮਕੌਰ ਸਾਹਿਬ ਤੋਂ ਚੱਲਦਾ ਇਹਨੂੰ ਬੁੱਢਾ ਦਰਿਆ ਕਹਿੰਦੇ ਨੇ ਪਾਰਟ ਆਫ ਸਾਤਲੋਜ ਹੈ ਜੀ ਔਰ ਇਹ ਵੀ ਇਹਦੇ 'ਚ ਗੁਰੂ ਨਾਨਕ ਸਾਹਿਬ ਦੀ ਔਰ ਗੁਰੂ ਗੋਬਿੰਦ ਸਿੰਘ ਵੀ ਚਰਨਖੋ ਪ੍ਰਾਪਤ ਹੈ ਇਸ ਬੁੱਢੇ ਦਰਿਆ ਨੂੰ ਜੀ ਲੇਕਿਨ ਬਦਕਿਸਮਤੀ ਇਹ ਹੋਈ ਵੀ ਸਾਡੇ ਛੋਟੇ-ਛੋਟੇ ਲਾਲਚ ਸਾਡੀ ਡਾਈੰਗ ਇੰਡਸਟਰੀ ਆ ਡੇਰੀਆਂ ਨੇ ਉਹਦੇ ਕੰਢਿਆਂ ਤੇ ਆ ਗਈਆਂ ਹੋਰ ਜਿਹੜਾ ਜਿਵੇਂ ਤੁਸੀਂ ਬਿਲਕੁਲ ਸਹੀ فرمایا ਵੀ ਆਹ ਵੀ ਡਾਈੰਗ ਇੰਡਸਟਰੀ ਨੂੰ ਪੋਲੂਸ਼ਨ ਕੰਟਰੋਲ ਬੋਰਡ ਜਿਹੜਾ ਹੈਗਾ ਉਹ ਲਾਇਸੈਂਸ ਤਾਂ ਦਿੰਦਾ ਵੀ ਆਹ ਵੀ ਤੁਸੀਂ ਆਪਣਾ ਟ੍ਰੀਟਮੈਂਟ ਪਲਾਂਟ ਲਾਓਗੇ ਔਰ ਉਸ ਟ੍ਰੀਟਡ ਵਾਟਰ ਨੂੰ ਆਪਣੀ ਵਿਦਨ ਫੈਕਟਰੀ ਪਹਿਲਾਂ ਕੋਸ਼ਿਸ਼ ਕਰੋਗੇ ਵੀ ਆਹ ਵੀ ਉਹਨੂੰ ਰੀਯੂਜ਼ ਕਰੀਏ ਲੇਕਿਨ ਇੱਥੇ ਇੱਥੇ ਬਿਲਕੁਲ ਉਲਟਾ ਹੈਗਾ ਵੀ ਜਿੰਨੀ ਕਾਰਬੋਨ ਇੰਡਸਟਰੀ ਆ ਜਿੰਨੀ ਡਾਈੰਗ ਇੰਡਸਟਰੀ ਆ ਜਿੰਨੀ ਇਲੈਕਟ੍ਰੋਪਲੇਟਿੰਗ ਆ ਜਿੰਨੀ ਹੈ ਵੀ ਕਹੋ ਗਾਇੰਗ ਇੰਡਸਟਰੀਆ ਵੀ ਉਹ ਸਾਰੀ ਇਹਦੇ ਡਾਇਰੈਕਟਲੀ ਆ ਵੀ ਕਹ ਲੋ ਇਹਨੇ ਇੱਕ ਡੰਪ ਕਰਦੀ ਔਰ ਅਸੀਂ ਪਿਛਲੇ 20 ਨਵੰਬਰ 2022 ਨੂੰ ਇੱਕ ਪੈਦਲ ਯਾਤਰਾ ਸ਼ੁਰੂ ਕੀਤੀ ਸੀ ਕੂਮਕਲਾ ਪਿੰਡ ਤੋਂ ਜੀ ਕੂਮਕਲਾ ਪਿੰਡ ਤੋਂ ਲੈ ਕੇ ਵਲੀਪੁਰ ਤੱਕ ਜਿੱਥੇ ਤੱਕ ਜਾ ਕੇ ਆ ਵੀ ਕਹ ਲੋ ਜਿੱਥੇ ਫੁਨਾ ਦਰਿਆ ਤੇ ਆ ਵੀ ਸ਼ਤਲੋਚਿਆ ਵੀ ਮਰਜ ਹੁੰਦਾ ਹਾਂ ਹਾਂ ਤੇ ਉਸ 50 ਕਿਲੋ ਮੀਟਰ ਦੇ ਵਿੱਚ ਅਸਾ ਹਰਪ੍ਰੀਤ ਸਿੰਘ ਜੀ ਬਿਆਨ ਨਹੀਂ ਕੀਤਾ ਜਾ ਸਕਦਾ ਜੋ ਤਬਾਹੀ ਹੈ ਆ ਵੀ ਕਹ ਲੋ ਆਪਣੇ ਸਾਡੇ ਜਿਹੜੇ ਆ ਪਾਈਚਾਰਾ ਹੈਗਾ ਜਿਨ੍ਹਾਂ ਦੇ ਮੈਂ ਨਾਮ ਲਏ ਨੇ ਜਿਨ੍ਹਾਂ ਨੂੰ ਸਰਕਾਰ ਦੀ ਜਾਂ ਅਫਸਰशाही ਦੀ ਸ਼ਹਿ ਪ੍ਰਾਪਤ ਹੈ ਉਹਨਾਂ ਨੂੰ ਕਿਸੇ ਦਾ ਕੋਈ ਡਰ ਖੋਫ ਨਹੀਂ ਔਰ ਇਹ ਵੀ ਕਹਿ ਲਓ ਤੜਲੇ ਦੇ ਨਾਲ ਆ ਜਿਹੜਾ ਨੀਲੇ ਰੰਗ ਦਾ ਪਾਈ ਥੋੜੇ ਫਰੇਮ ਤੋਂ ਦੇਖ ਰਿਹਾ ਸੀਗਾ ਤੁਸੀਂ ਅੰਦਾਜ਼ਾ ਅੰਦਾਜ਼ਾ ਲਾਓ ਇਹ ਬਹਾਦਰ ਕੇ ਟ੍ਰੀਟਮੈਂਟ ਪਲਾਟ ਹੈ ਉਹਦਾ ਟੀਟੋ ਕੇ ਆ ਵੀ ਆ ਵੀ ਨੌ ਆ ਉਹਦਾ ਵੀ ਟ੍ਰੀਟਮੈਂਟ ਹੋਇਆ ਕਹਿੰਦਾ ਟੀਟੋ ਕੇ ਪਾਣੀ ਪੈ ਰਿਹਾ ਤੁਸੀਂ ਇਹ ਦੇਖੋ ਵੀ ਲੱਗਦਾ ਤੁਹਾਨੂੰ ਇਹ ਟ੍ਰੀਟ ਹੋਇਆ ਹੋਇਆ ਇਹ ਵੀ ਕਾਲਾ ਝੱਕ ਬਣ ਰਹੀ ਹੈ ਇਹ ਬਹੁਤ ਵੱਡਾ ਇੱਕ ਮਾਫੀਆ ਆਪਣੇ ਸਾਹ ਹਰਪ੍ਰੀਤ ਸਿੰਘ ਜੀ ਇਹ ਵੀ ਕਹੋ ਜਿਹਦੇ ਤੇ ਬੜੀ ਆ ਦੇਖੋ ਆ ਦਿਖ ਰਿਹਾ ਉਹ ਤੇ ਬਹੁਤ ਲੱਗਦਾ ਵੀ ਹਾਂ ਬਿਲਕੁਲ ਆਪ ਦੇਖ ਰਹੇ ਜੀ ਬਿਲਕੁਲ ਆ ਆਹ ਲੱਗ ਚੱਕ ਬਣ ਰਹੀ ਆ ਇਹ ਅਜੇ ਕਹਿੰਦੇ ਤੁਹਾਨੂੰ ਲੱਗਦਾ ਵੀ ਇਹ ਟਿਕਟ ਵਾਟਰ ਹੈ ਇਹ ਸਿਰਫ ਇਹ ਵੀ ਕਹਿੰਦਾ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ ਔਰ ਮਨਦਰਜੀਤ ਸਿੰਘ ਜੀ ਮਨਦਰਜੀਤ ਸਿੰਘ ਜੀ ਇਹ ਡਿਪਾਰਟਮੈਂਟ ਡਿਪਾਰਟਮੈਂਟ ਨੂੰ ਨਹੀਂ ਦਿਖਦਾ ਤੁਹਾਨੂੰ ਦਿਖਦਾ ਮੈਨੂੰ ਦਿਖਦਾ ਸਮਾਜ ਸੇਵੀ ਇਹ ਡਿਪਾਰਟਮੈਂਟ ਨੂੰ ਨਹੀਂ ਇਹ ਚੀਜ਼ਾਂ ਨਜ਼ਰ ਆਉਂਦੀਆਂ ਦੇਖੋ ਇਸ ਤਰ੍ਹਾਂ ਜਦੋਂ ਅਸੀਂ ਪੈਦਲ ਯਾਤਰਾ ਸ਼ੁਰੂ ਕੀਤੀ ਨਾ ਸਾਨੂੰ ਇਹ ਵੀ ਕਹਿੰਦੇ ਸਾਡੇ ਰੋਲਾ ਰੂਲਾ ਪਾਉਣ ਤੇ ਇਹ ਪੋਲੂਸ਼ਨ ਬੋਰਡ ਨੇ ਇੱਕ ਆਪਣੇ ਅਫਸਰ ਸਾਹਿਬਾਨ ਸਾਡੇ ਨਾਲ ਲਾਤੇ ਵੀ ਹਰੇਕ ਐਤਵਾਰ ਤੁਸੀਂ ਜਦੋਂ ਪੈਡਲ ਯਾਤਰਾ ਕਰੋਗੇ 4 ਮਹੀਨੇ ਤੁਹਾਡੇ ਨਾਲ ਰਹਿਣਗੇ ਉਹਨਾਂ ਨੂੰ ਅਸੀਂ ਕੱਲਾ-ਕੱਲਾ ਨੋਟ ਕਰਕੇ ਦਿੱਤਾ ਜਿਉਂ ਉਹਨਾਂ ਨੂੰ ਸਭ ਕੁਝ ਪਤਾ ਇਹ ਆ ਵੀ ਕਹਲੋ ਤੁਸੀਂ ਸਾਡੇ ਨਾਲੋਂ ਜ਼ਿਆਦਾ ਆ ਵੀ ਕਹਲੋ ਉਹਨਾਂ ਨੂੰ ਪਤਾ ਲੇਕਿਨ ਜਦੋਂ ਇਹ ਆ ਵੀ ਕਹਲੋ ਅੱਖਾਂ ਦੇ ਉੱਪਰ ਇਹ ਆ ਵੀ ਕਹਲੋ ਆਪਾਂ ਪੱਟੀ ਬੰਨ੍ਹ ਲਈਏ ਜਾਣ ਬੁੱਝ ਕੇ ਆ ਵੀ ਕਹਲੋ ਦਿਖਣਾ ਆ ਵੀ ਆਟੋਮੈਟਿਕਲੀ ਬੰਦ ਹੋ ਜਾਂਦਾ ਜੀ ਉਹ ਹਮ ਬਿਲਕੁਲ ਠੀਕ ਔਰ ਤੁਸੀਂ ਹੈਰਾਨ ਹੋ ਤੁਸੀਂ ਹੈਰਾਨ ਹੋ ਮੋਗੇ ਕੋਵਿਡ ਦੇ ਦੌਰਾਨ ਜਦੋਂ ਇਹ ਆ ਵੀ ਕਹਲੋ ਕੋਰੋਨਾ ਚ ਆ ਵੀ ਆ ਲੌਕ ਲੌਗ ਆਇਆ ਜੀ ਉਦੋਂ ਜਦੋਂ ਇੰਡਸਟਰੀ ਬੰਦ ਹੋ ਗਈ ਸੀ ਐ ਵੀ ਕੱਲ ਉਹ ਜਿੰਨੇ ਗੰਦ ਪਾਉਣ ਵਾਲੇ ਸੀ ਬੰਦ ਹੋ ਕੇ ਸੀ ਇਹ ਬੁੱਢਾ ਦਰਿਆ ਦਾ ਸਾਹ ਪਾਣੀਓ ਤੇ ਜਸਵੰਤ ਜਖਰ ਨੇ ਵੀ ਕਹਲੋ ਇੱਕ ਬੜੀ ਛੋਣੀ ਡਾਕੂਮੈਂਟਰੀ ਵੀ ਬਣਾਈ ਸੀ ਅੱਜ ਕੱਲਾ ਕਹਦਾ ਤੁਸੀਂ YouTube ਤੇ ਦੇਖੋਗੇ ਤੁਹਾਨੂੰ ਮਿਲ ਜੇਗੀ ਕੀ ਬਾਤ ਆ ਹਾਂਜੀ ਮਨਿੰਦਰ ਜੀ ਇੱਕ ਗੱਲ ਦੱਸਿਓ ਵੀ ਇਹ ਥੋੜਾ ਜਿਹਾ ਦੱਸੋਗੇ ਕਿੰਨਾ ਰਕਬਾ ਔਰ ਕਿੰਨੀ ਕਿ ਇੰਡਸਟਰੀ ਤੁਹਾਡੇ ਅੰਦਾਜ਼ੇ ਦੇ ਮੁਤਾਬਕ ਹੈਗੀ ਹੈ ਤੇ ਇਹਦਾ ਹੱਲ ਕੀ ਹੈ ਕਿ ਇਹ ਤਾਂ ਹੋ ਨਹੀਂ ਸਕਦਾ ਨਾ ਮਨਿੰਦਰਜੀਤ ਸਿੰਘ ਜੀ ਕਿ ਇੰਡਸਟਰੀ ਬੰਦ ਕਰ ਦਿੱਤੀ ਜਾਵੇ ਰੋਜ਼ਗਾਰ ਬੰਦ ਕਰ ਦਿੱਤਾ ਜਾਵੇ ਹੱਲ ਦੱਸੋ ਤੁਹਾਨੂੰ ਹੱਲ ਕੀ ਨਜ਼ਰ ਆਉਂਦਾ ਦੇਖੋ ਇਸ ਤਰ੍ਹਾਂ ਹੈਗਾ ਆਪਣੇ ਸਾਹ ਹਰਪ੍ਰੀਤ ਸਿੰਘ ਜੀ ਪਹਿਲੀ ਗੱਲ ਤਾਂ ਸਰਕਾਰ ਦੇ ਨੋਰਮਸ ਬਣਾਏ ਹੋਏ ਨੇ ਵੀ ਆ ਵੀ ਜੇ ਉਹ ਆਪਣਾ ਇਹ ਵੀ ਟ੍ਰੀਟਮੈਂਟ ਪਲਾਂਟ ਅੰਦਰ ਲਾ ਕੇ ਉਸ ਪਾਣੀ ਨੂੰ ਟ੍ਰੀਟ ਕਰਕੇ ਰੀਯੂਜ਼ ਕਰਦੇ ਨੇ ਉਹਨੂੰ ਇਹ ਵੀ ਕਰ ਲੋ ਇਸਤੇਮਾਲ ਇਹ ਵੀ ਕਹਲਾ ਆਪਣੇ ਫੈਦਨ ਫੈਕਟਰੀ ਕਰਦੇ ਨੇ ਤਾਂ ਇਹ ਵੀ ਬੰਦ ਹੋ ਜਾਏਗਾ ਜੀ ਜੇ ਸਰਕਾਰ ਦੇ ਆ ਵੀ ਕਹ ਲੋ ਨਹੀਂ ਉਹ ਇਹ ਕਰਨਾ ਚਾਹੁੰਦੇ ਫਿਰ ਉਹਦਾ ਹੱਲ ਇਹ ਹੈਗਾ ਵੀ ਜਿੰਨੀ ਇਹ ਵੀ ਕਹਲਾ ਜੀ ਗੰਦ ਪਾਉਣ ਵਾਲੀ ਇੰਡਸਟਰੀ ਹੈਗੀ ਇਹਨਾਂ ਦੇ ਲਾਗੇ ਕਲਸਟਰ ਬਣਾ ਕੇ ਉੱਤੇ ਪਾਣੀ ਨੂੰ ਟ੍ਰੀਟ ਕਰਕੇ ਇਹ ਵੀ ਕਹ ਲੋ ਇਰੀਗੇਸ਼ਨ ਨੂੰ ਦਿੱਤਾ ਜਾਵੇ ਜੇ ਉਹ ਹੋ ਰਾਇ ਇਹਦੇ ਚ ਤਾਂ ਹੁਣ ਇਰੀਗੇਸ਼ਨ ਦਾ ਤਾਂ ਨਾਂ ਕੀ ਹੈ ਵੀ ਤੁਸੀਂ ਫਰਾਨ ਹੋਵੋਗੇ ਅਸੀਂ ਹਰੇਕ ਐਤਵਾਰ ਸਾਨੂੰ ਖੜਨਾ ਮੁਸ਼ਕਲ ਹੋ ਜਾਂਦਾ ਸੀ ਜੇ ਤੁਹਾਨੂੰ ਟਾਈਮ ਮਿਲੇ ਤੁਸੀਂ ਇਹ ਵੀ ਲੁਧਿਆਣਾ ਤਾਜਪੁਰ ਗੇਲ ਤੋਂ ਲੈ ਕੇ ਵਲੀਪੁਰ ਤੱਕ ਦੇ ਅਰੀਥਲੋਂ ਥੋੜਾ ਜਿਹਾ ਦੌਰਾ ਕਰਕੇ ਦੇਖੋ ਤੁਹਾਨੂੰ ਇਹ ਪਤਾ ਲੱਗ ਜਾਏਗਾ ਵੀ ਆ ਵੀ ਉਹ ਲੋਕ ਉੱਥੇ ਕਿਹੜੇ ਹਾਦਸੇ ਰੈਂਦੇ ਨੇ ਜਿਹੜੇ ਡਾਊਨਸਟ੍ਰੀਮ ਦੇ ਪਿੰਡ ਨੇ ਉਹਨਾਂ ਦੇ ਇੱਕ ਗੋਸਪੁਰ ਪਿੰਡ ਹੈ ਜਿੱਥੇ 35-40 ਘਰਾਂ ਦੇ ਬੱਚੇ ਆ ਵੀ ਜਿਹੜਾ ਹੈਪਾਟਾਈਟਸ B C ਹੈਗੇ ਨੇ ਸਾਰੇ ਜਿੰਨੇ ਚੋਂ ਬਿਮਾਰੀਆਂ ਨੇ ਹੋਈਆਂ ਹੋਈਆਂ ਨੇ ਕੈਂਸਰ ਹੋ ਗਿਆ 35-40 ਘਰ ਬੰਦ ਨੇ ਹਮਮ ਔਰ ਉਹਨਾਂ ਦੇ ਪਿੰਡ ਲੜਕਾ ਲੜਕੀ ਦਾ ਰਿਸ਼ਤਾ ਨਹੀਂ ਹੋ ਰਿਹਾ ਲੋਕ ਪਿੰਡ ਛੱਡ-ਛੱਡ ਕੇ ਭੱਜ ਰਹੇ ਨੇ ਬਹੁਤ ਮਾੜਾ ਹਾਲ ਹੈ ਜੀ ਬਾਕੀ ਇਦਾਂ ਫਿਰਨ ਲੁਧਿਆਣਾ ਆਇਆ ਵੀ ਕਹਿੰਦਾ ਮੈਂ ਗੱਲ ਰਿਹਾ ਜਦੋਂ ਅੱਗੇ ਜਾ ਕੇ ਵੀ ਲੋਕ ਜਿਹੜੇ ਆ ਵੀ ਕਹਿੰਦਾ ਸਾਰੇ ਡਿਪੈਂਡੈਂਟ ਹੀ ਆ ਵੀ ਕਹਿੰਦਾ ਇਸ ਦੇ ਆ ਸਾਤ ਲੋਜਰ ਵਿਆਸ ਦੇ ਪਾਣੀ ਦੇ ਵੀ ਪੀਣ ਦੇ ਆ ਵੀ ਗੱਲ ਉਹ ਪੂਰ ਡਿਪੈਂਡੈਂਟ ਨੇ ਉਹਨਾਂ ਦਾ ਕੀ ਹਾਲ ਹੁੰਦਾ ਹੈ ਕੈਂਸਰ ਟ੍ਰੇਨ ਕੈਂਸਰ ਟ੍ਰੇਨ ਚੱਲ ਰਹੀ ਔਥੇ ਮਨਦਰਜੀਤ ਸਿੰਘ ਜੀ ਤੁਹਾਡੇ ਮੁਤਾਬਕ ਜਿੰਨਾ ਜਿਹੜੀ ਵੀ ਇੰਡਸਟਰੀ ਹੈ ਬੁੱਡੇ ਨਾਲੇ ਤੇ ਨਿੜਤੜੇ ਹੈਗੀ ਹੈ ਜਿਹੜੇ ਪਾਣੀ ਸੁੱਟਦੇ ਨੇ ਕੀ ਉਹਨਾਂ ਸਾਰੀ ਇੰਡਸਟਰੀ ਦੇ ਵਿੱਚ ਵਾਟਰ ਟ੍ਰੀਟਮੈਂਟ ਪਲਾਂਟ ਲੱਗੇ ਹੋਏ ਨੇ ਕਿ ਮੇਰਾ ਮੇਰਾ ਤਾਂ ਖਿਆਲ ਨੇ ਕਿ ਲੱਗੇ ਹੋਏ ਜੇ ਲੱਗੇ ਵੀ ਹੋਣਗੇ ਤਾਂ ਉਹ ਕੀ ਹੈਗਾ ਸਾਹ ਹਰਪ੍ਰੀਤ ਸਿੰਘ ਜੀ ਮੇਰੀ ਜਾਣਕਾਰੀ ਦੇ ਮੁਤਾਬਕ ਜੇ ਉਹ ਟਰੀਟਮੈਂਟ ਪਲਾਂਟ ਆਪਣਾ ਚਲਾਉਂਦੇ ਨੇ ਤਾਂ ਉਹਦੇ ਤੇ ਪੈਸੇ ਖਰਚ ਹੁੰਦੇ ਨੇ ਵੀ ਕਹੋ ਬਿਜਲੀ ਖਰਚ ਹੁੰਦੀ ਆ ਉਹ ਖਰਚੇ ਪੈਂਦੇ ਨੇ ਜਿਹਨੂੰ ਐ ਵੀ ਕਹਲਾ ਉਹ ਪੈਸਿਆਂ ਦੇ ਬਚਾਉਣ ਦੇ ਲਾਲਚ ਤੇ ਬਿਟਿਆ ਵੀ ਕਹੋ ਸਿੱਧਾ ਸੀਵਰੇਜ ਤੇ ਆਇਆ ਵੀ ਕਹੋ ਜੰਮਪ ਕਰ ਦਿੰਦੇ ਨੇ ਗੁਡੇ ਦਰਿਆ ਚੋਂ ਤੁਹਾਨੂੰ ਧਿਆਨ ਹੋਵੇਗਾ ਵੀ ਉਸ ਸ਼ੀਵ ਰਈ ਦੀ ਗੈਸ ਦੇ ਨਾਲ ਗਿਆਸਪੁਰਾ ਦੇ ਵਿੱਚ ਪਿਛਲੇ ਸਾਲ ਨੇ ਵੀ ਤਰੋ ਇੱਕ ਸਾਲ ਕੁਝ ਮਹੀਨੇ ਉਹਨੇ 11 ਬੰਦਿਆਂ ਦੀ ਮੌਤ ਹੋ ਗਈ ਜੀ ਬਿਲਕੁਲ ਠੀਕ ਹੈ ਤੁਸੀਂ ਹਾਂਜੀ ਹਾਂਜੀ ਤੁਸੀਂ ਅੰਦਾਜ਼ਾ ਲਾਓ ਆਪਣੇ ਦਰਸ਼ਕਾਂ ਨੂੰ ਵੀ ਜਾਣਕਾਰੀ ਦੇ ਦਈਏ ਕਿ ਇਹ ਇਹ ਜੁਰਮ ਹੈ ਇਹ ਕ੍ਰਾਈਮ ਹੈ ਤੁਸੀਂ ਲੋਕਾਂ ਦੀ ਸਿਹਤ ਦੇ ਨਾਲ ਕਿੰਨਾ ਵੱਡਾ ਖਲਵਾੜ ਕਰ ਰਹੇ ਹੋ ਚਾਈਨਾ ਦੇ ਵਿੱਚ ਜਾਂ ਹੋਰ ਮੁਲਕਾਂ ਦੇ ਵਿੱਚ ਜੇ ਇਦਾਂ ਦਾ ਕੁਝ ਹੁੰਦਾ ਤਾਂ ਉਮਰ ਕੈਦ ਦੀ ਸਜ਼ਾ ਤੱਕ ਹੈਗੀ ਹੈ ਫੈਕਟਰੀ ਵਾਲਿਆਂ ਨੂੰ ਜੇ ਕਿਸੇ ਵੀ ਤਰ੍ਹਾਂ ਦਾ ਪ੍ਰਦੂਸ਼ਣ ਕਰਦੇ ਨੇ ਤਾਂ ਸ਼ਰੀਆਮ ਕਰਨ ਨੇ ਲੋਕ ਛਿਪ ਕੇ ਵੀ ਨਹੀਂ ਸ਼ਰੀਆਮ ਫੈਕਟਰੀ ਦਾ ਗੰਦਾ ਪਾਣੀ ਹੈ ਜਿਹੜਾ ਪ੍ਰਣਾਲੇ ਕੱਢ-ਕੱਢ ਕੇ ਪਾਇਆ ਜਾ ਰਿਹਾ ਹੈ ਬੁੱਢੇ ਨਾਲੇ ਦੇ ਵਿੱਚ ਇਹਦੇ ਵਿੱਚ ਮਨਿੰਦਰਜੀਤ ਸਿੰਘ ਜੀ ਥੋੜਾ ਜਿਹਾ ਦੱਸੋ ਸਰਕਾਰ ਜਾਂ ਪ੍ਰਸ਼ਾਸਨ ਇੱਥੇ ਤੱਕ ਤੁਸੀਂ ਗੱਲ ਪਹਚਾਈ ਹੈ ਡਿਪਾਰਟਮੈਂਟ ਛੱਡੋ ਡਿਪਾਰਟਮੈਂਟ ਨੇ ਕੀਤਾ ਨਹੀਂ ਕੀਤਾ ਉਹ ਆਪਨ ਦਿਖ ਰਿਹਾ ਸਰਕਾਰ ਤੇ ਕੰਨਾ ਤੱਕ ਆਵਾਜ਼ ਪਹੁੰਚੀ ਕਿ ਨਹੀਂ ਪਹੁੰਚੀ ਦੇਖੋ ਐਸਟਰਾ ਹੈਗਾ ਜਿਹੜੀ ਅਸੀਂ 4 ਮਹੀਨੇ ਦੀ ਪੈਦਲ ਯਾਤਰਾ ਕੀਤੀ ਸੀ 20 ਨਵੰਬਰ 2022 ਤੋਂ ਲੈ ਕੇ ਤੇ ਆ ਵੀ 19 ਮਾਰਚ 2023 ਤੱਕ 4 ਮਹੀਨੇ ਲੱਗੇ ਸੀ ਹਰੇਕ ਐਤਵਾਰ ਹਮ ਅਸੀਂ ਉਹ ਸਾਰੀ ਡਿਟੇਲਡ ਰਿਪੋਰਟ ਬਣਾਈ ਔਰ ਰਿਪੋਰਟ ਬਣਾਉਣ ਤੋਂ ਬਾਅਦ ਹਰੇਕ ਜਿੰਨੇ ਸਾਡੇ ਆ ਵੀ ਕਲਾ ਓਟ ਸ਼ਾਨੇਵਾਲ ਤੋਂ ਲੈ ਕੇ ਜਿੰਨੇ ਲੁਧਿਆਣੇ ਦੇ ਅੰਦਰ ਆ ਵੀ ਐਮਐਲਏ ਸਹਿਬਾਨ ਨੇ ਸਾਰਿਆਂ ਨੂੰ ਜਾ ਕੇ ਰੂਲਿੰਗ ਪਾਰਟੀ ਦੇ ਔਰ ਇੱਕ ਅਕਾਲੀ ਦਲ ਦੇ ਅ ਵੀ ਕੱਲੋ ਸ਼ਾਨ ਮਨਪ੍ਰੀਤ ਸਿੰਘ ਯਾਦਲੀ ਨੇ ਉਹਨਾਂ ਨੂੰ ਇਹ ਸਾਰੇ ਜਿੰਨੇ ਐਮਐਲਏ ਵੀ ਕੱਲੋ ਉਸ ਏਰੀਆ ਦੇ ਪੈਂਦੇ ਨੇ ਉਹਨਾਂ ਨੂੰ ਨੌ ਦੇ ਨੌ ਐਮਐਲਏ ਨੂੰ ਇਹ ਕੱਲੋ ਉਹਨਾਂ ਦੇ ਘਰ ਜਾ ਕੇ ਵੀ ਕੱਲੋ ਸਾਰੀ ਰਿਪੋਰਟ ਵੀ ਦਿੱਤੀ ਹੋਈ ਆ ਅਫਸਰ ਸਹਿਬਾਨ ਨੂੰ ਭੇਜੀ ਹੋਈ ਆ ਗਵਰਨਮੈਂਟ ਆਫ ਪੰਜਾਬ ਨੂੰ ਭੇਜੀ ਹੋਈ ਆ ਗਵਰਨਮੈਂਟ ਆਫ ਇੰਡੀਆ ਨੂੰ ਭੇਜੀ ਹੋਈ ਹੈ ਰਿਪੋਰਟ ਉਹਨਾਂ ਦੀ ਪਰ ਕੋਈ ਕਾਰਵਾਈ ਹਲੇ ਤੱਕ ਨਹੀਂ ਹੋਈ ਅੰਨੇ ਜਮੀਨੀ ਪੱਧਰ ਤੇ ਵੀ ਕਹ ਲੋ ਸਰ ਹਰਪ੍ਰੀਤ ਸਿੰਘ ਜੀ ਇਹ ਵੀ ਕਹ ਲਾ ਕੋਈ ਕਾਰਵਾਈ ਨਹੀਂ ਹੋਈ ਔਰ ਬੜਾ ਰੌਲਾ ਪਿਆ ਵੀ ਹਾਂ ਵੀ 650 ਕਰੋੜ ਰੁਪਈਆ ਖਰਚ ਕੇ ਆ ਵੀ ਕਹ ਲੋ ਇਹਨੂੰ ਅਸੀਂ ਦੁਬਾਰਾ ਇਹਦਾ ਨਵੀਨੀ ਕਰਨ ਪਾ ਰਹੇ ਹਾਂ ਪਰ ਮੇਰੇ ਹਿਸਾਬ ਨਾਲ ਜਿਹੜਾ ਜਦੋਂ ਬਲੀਪੁਰ ਜਾ ਕੇ ਆਪਾਂ ਦੇਖਦੇ ਆ ਤਾਂ ਉੱਥੇ 650 ਕਰੋੜ ਰੁਪਈਏ ਦਾ 650 ਰੁਪਈਏ ਦਾ ਵੀ ਕੋਈ ਆ ਵੀ ਕੋਈ ਫਾਇਦਾ ਨਜ਼ਰ ਨਹੀਂ ਆ ਰਿਹਾ ਅੱਜ ਦੀ ਤਰੀਕਹ ਹਮ ਮਨਦਰਜੀਤ ਸਿੰਘ ਜੀ ਇੱਕ ਗੱਲ ਦੱਸਿਓ ਕਿ ਇਸ ਇਸ ਬੁੱਡੇ ਨਾਲੇ ਦੇ ਨਾਲ ਅਬ ਲੁਧਿਆਣਾ ਦਾ ਇਹ ਜਿਹੜਾ ਨਿਰਧੜਤਾ ਇਲਾਕਾ ਪੀੜਿਤ ਹੈ ਜਾਂ ਹੋਰ ਵੀ ਕੋਈ ਲੱਗਦਾ ਤੁਹਾਨੂੰ ਇਲਾਕਾ ਪੀੜਿਤ ਹੈ ਜੇ ਪੀੜਿਤਤਾ ਕਿਸ ਤਰੀਕੇ ਨਾਲ ਪੀੜਿਤ ਹੈਗਾ ਦੇਖੋ ਐਸ ਤਰ੍ਹਾਂ ਹੈਗਾ ਲੁਧਿਆਣੇ ਦੇ ਨਾਲ-ਨਾਲ ਤਾਂ ਆਇਆ ਵੀ ਇੱਕ ਹੋਰ ਬੜੀ ਮੈਂ ਤੁਹਾਨੂੰ ਦੱਸਾਂ ਜੀ ਇਹ ਜਿਹੜੀ ਖਤਰਨਾਕ ਗੁੱਡੇ ਦਰਿਆ ਦੀ ਜਿਹੜਾ ਕੱਲ ਸਿੱਧਾ ਪਾਣੀ ਪੈਂਦਾ ਆਪਾਂ ਨੂੰ ਦਿਖਦਾ ਨਾ ਲੁਧਿਆਣੇ ਦੇ ਵਿੱਚ ਇੱਕ ਹੋਰ ਆ ਵੀ ਜਾਂ ਪੰਜਾਬ ਦੇ ਵਿੱਚ ਇੱਕ ਹੋਰ ਬੜੀ ਵੱਡਾ ਮਾਫੀਆ ਆਇਆ ਵੀ ਆ ਗਿਆ ਜਿਹੜੇ ਲੋਕਾਂ ਦੇ ਕੋਲ ਇਹ ਬੜੀ ਵੱਡੀ ਗੱਲ ਹੋ ਗਈ ਕਿ ਸਾਜੇਸ਼ ਹੈ ਵੀ ਜਿੰਨੀਆਂ ਵਾਟਰ ਬਾਡੀਜ਼ ਨਹੀਂ ਉਹਨਾਂ ਦੇ ਉੱਪਰ ਵੀ ਇਹ ਜੀ ਇੰਡਸਟਰੀ ਹੈਗੀ ਆ ਜਾਂ ਜਿੱਥੇ ਸੀਵਰੇਜ ਹੈਗਾ ਉੱਥੇ ਹੈਗੀ ਆ ਲੇਕਿਨ ਇਹ ਵੀ ਗੱਲ ਹਰਿਆਣਾ ਬਹੁਤ ਵੱਡਾ ਜਿੰਨਾ ਹਰਿਆਣੇ ਦੇ ਬਾਹਰਲੇ ਏਰੀਆ ਉਹ ਤੋਂ ਮਨੋਸਪੋ ਲਿਮਟ ਉਹ ਸਾਰਾ ਪਾਣੀ ਰਿਵਰਸ ਬੋਰਡ ਦੇ ਨਾਲ ਗੰਦਾ ਪਾਣੀ ਜਿੰਨੀਆਂ ਟਾਈ ਇੰਡਸਟਰੀਆਂ ਸਾਰੀ ਥੰਡੇ ਪਾ ਰਹੀਆਂ ਕੈਮੀਕਲ ਇੰਡਸਟਰੀ ਇਹ ਵੀ ਜ਼ਮੀਨ 'ਚ ਪਾ ਰਹੀਆਂ ਜਿਹੜੀ ਸ਼ਹਿਰ ਨਾਲ ਖਤਰਨਾਕ ਗੱਲਾਂ ਨੇ ਹੂੰ ਜਿਹੜਾ ਕਿ ਸਾਡਾ ਲੁਧਿਆਣੇ ਦਾ ਪਾਣੀ ਜਾਂ ਪੰਜਾਬ ਦਾ ਪਾਣੀ ਜਿਹੜਾ ਹੈਗਾ ਆਪਾਂ ਕਿਉਂ ਕਹਿੰਨੇ ਆ ਵੀ ਪੀਣ ਯੋਗ ਨਹੀਂ ਰਿਹਾ ਪੰਜਾਬਾਂ ਦੀ ਧਰਤੀ ਸੀ ਔਰ ਅੱਜ ਸਾਡੇ ਕੋਲ ਪੀਣ ਯੋਗ ਪਾਣੀ ਵੀ ਨਹੀਂ ਹੈਗਾ ਪਾਣੀ ਨਹੀਂ ਹੈਗਾ ਹੂੰ ਕਿੰਨੀ ਸ਼ਰਮ ਦੀ ਗੱਲ ਆ ਸਾਡੇ ਲਈ ਹੂੰ ਔਰ ਉਹੀ ਉਹ ਪਾਣੀ ਜਿਹੜਾ ਥੱਲੇ ਪਾਇਆ ਜਾ ਰਿਹਾ ਟਿਊਬਵਲਾਂ ਦੇ ਜ਼ਰੀਏ ਜਾਂ ਸਾਡੇ ਸਮਰਸੀਬਲਾਂ ਦੇ ਜ਼ਰੀਏ ਤਾਂ ਸਾਡੇ ਘਰਾਂ ਦੇ ਵਿੱਚ ਹੀ ਆਣਾ ਵਾਪਸ ਜਾਂ ਫਸਲਾਂ ਤੇ ਰਾਹੀ ਤੁਹਾਡੇ ਕੋਲ ਆਣਾ ਮੈਂ ਮੈਂ ਅਕਸਰ ਕਹਿੰਦਾ ਹੁਣਾਂ ਜੀ ਵੀ ਜਿਹੜੇ ਬਹੁਤ ਅਮੀਰ ਬੰਦੇ ਨੇ ਆ ਵੀ ਕਹਿੰਦਾ ਜਿਹੜੇ ਆ ਵੀ ਥਾਲਾ ਇੱਕ ਟਿੱਕੇ ਤੋਂ ਪੈਸੇ ਕਮਾ ਰਹੇ ਬੱਚਿਆਂ ਨੂੰ ਵੀ ਕਹ ਲਓ ਉਹ ਬਾਹਰਲੇ ਮੁਲਕਾਂ ਤੋਂ ਵੀ ਇਹ ਵੀ ਕਹ ਲਓ ਬੋਤਲ ਬੰਦ ਪਾਣੀ ਹੈ ਵੀ ਕਹ ਲਓ ਲਿਆ ਕੇ ਪਿਲਾ ਦੇਣਗੇ ਲੇਕਿਨ ਹਵਾ ਤਾਂ ਹਵਾ ਦੇ ਵਿੱਚੋਂ ਸਾਹ ਤਾਂ ਉਹਨਾਂ ਨੇ ਇੱਥੇ ਹੀ ਲੈਣਾ ਲੇਕਿਨ ਜਿਹੜੀ ਆਮ ਜਨਤਾ ਹੈਗੀ ਆ ਇਹ ਇਹ ਵੀ ਕਹ ਲਓ ਉਹ 130 ਕਰੋੜ ਰੁਪਏ ਦਾ ਆ ਵੀ ਕਹ ਲੋ ਇਸੇ ਹਿੰਦੁਸਤਾਨ ਦੀ ਧਰਤੀ ਦੇ ਵਿੱਚੋਂ ਹੀ ਪਾਣੀ ਪੀਣਾ ਨਾ ਜੀ ਉਹ ਆ ਵੀ ਕਹ ਲਾ ਪਾਣੀ ਜਿਹੜਾ ਹੈਗਾ ਜੇ ਸਾਫ਼ ਹੀ ਨਹੀਂ ਰਿਹਾ ਇੱਥੇ ਇਹ ਪਾਣੀ ਦੇ ਪੱਤਣ ਹੁੰਦੇ ਨੇ ਜੀ ਪਹਿਲੇ ਦੋ ਪੱਤਣ ਜਿਹੜੇ ਨੇ ਸਾਹਬ ਬਰੀ ਸਿੰਘ ਜੀ ਉਹ ਪੀਣ ਯੋਗ ਨਹੀਂ ਰਹੇ ਧਰਤੀ ਦੇ ਥੱਲੇ ਪੱਤਣ ਹੁੰਦੇ ਨੇ ਜਿਹੜੇ ਆਪਾਂ ਤੀਜੇ ਚੌਥੇ ਪੱਤਣ ਦਾ ਪਾਣੀ ਜਿਹੜਾ ਉਹ ਲੈ ਰਹੇ ਆ ਤਿੰਨ ਚਾਰ ਕੁ ਫੁੱਟ ਤੋਂ ਹੂੰ ਔਰ ਔਰ ਗਾਏ ਔਰ ਲੱਕ ਪਾਣੀ ਪੀਣ ਯੋਗ ਨਹੀਂ ਰਿਹਾ ਹਾਂ ਬਿਲਕੁਲ ਠੀਕ ਹੈ ਔਰ ਇਥੋਂ ਤੱਕ ਵੀ ਗੱਲ ਆ ਰਹੀ ਹੈ ਕਿ ਪੰਜਾਬ ਡੇਂਜਰ ਜ਼ੋਨ ਦੇ ਵਿੱਚ ਜਾ ਰਿਹਾ ਹੈ ਪੰਜਾਬ ਦਾ ਪਾਣੀ ਕਿਸੇ ਵੇਲੇ ਸੁੱਕ ਸਕਦਾ ਧਰਤੀ ਦੇ ਵਿੱਚੋਂ ਜਿੰਨਾ ਪਾਣੀ ਅਸੀਂ ਟੜ-ਟੜ ਕੱਢ ਰਹੇ ਹਾਂ ਉਹ ਕਿਸੇ ਵੇਲੇ ਵੀ ਸੁੱਕ ਸਕਦਾ ਔਰ ਦਾਵਾ ਇਹ ਕੀਤਾ ਜਾ ਰਿਹਾ ਸੀਗਾ ਕਿ ਸਤਲੂ ਜੇ ਦਰਿਆ ਦੇ ਜ਼ਰੀਏ ਜਾਂ ਨਦੀਆਂ ਨਹਿਰਾਂ ਦੇ ਜ਼ਰੀਏ ਸਨਚਾਈ ਕਰਾਂਗੇ ਹੁਣ ਇਸ ਪਾਣੀ ਦਾ ਸਨਚਾਈ ਕਿਵੇਂ ਹੋ ਸਕਦੀ ਹੈ ਜੇ ਇਹ ਪਾਣੀ ਤੁਸੀਂ ਟੇਲਾਂ ਤੱਕ ਪਹੁੰਚਾ ਵੀ ਦਿਓ ਕੀ ਇਹ ਪਾਣੀ ਸਨਚਾਈ ਯੋਗ ਹੈਗਾ ਮਨਿੰਦਰਜੀਤ ਸਿੰਘ ਜੀ ਲਓ ਇਹ ਆ ਵੀ ਤੁਸ਼ਰ ਵੀ ਨਹੀਂ ਕੀਤਾ ਜਾ ਸਕਦਾ ਜੀ ਇਹ ਵੀ ਜ਼ਹਿਰ ਹੈ ਇਹ ਵੀ ਕਹਿੰਦਾ ਜਿੰਨਾ ਆਪਾਂ ਇਹ ਕਹ ਲਓ ਉਪਰੋਂ ਸਪਰੇਅ ਕਰਨ ਨੂੰ ਇਹ ਵੀ ਖਤਰਨਾਕ ਮੰਨਦੇ ਆ ਤਾਂ ਉਹਦੇ ਨਾਲ ਜਿਆਦਾ ਖਤਰਨਾਕ ਹੈ ਕਿ ਉਹ ਧਰਤੀ ਤੇ ਥੱਲੇ ਜਾ ਰਿਹਾ ਜੀ ਪਾਣੀ ਵੀ ਜਦੋਂ ਖੇਤ ਚ ਲਾਵਾਂਗੇ ਤਾਂ ਅਖਰ ਉਹਨੇ ਧਰਤੀ ਚ ਹੀ ਲੀਕ ਹੋਣਾ ਔਰ ਫਸਲ ਦੇ ਰਾਹੀਂ ਇਹ ਵੀ ਕਹ ਲਓ ਲੋਕਾਂ ਦੇ ਇਹ ਆ ਵੀ ਖਾਣੇ ਦੇ ਵਿੱਚ ਆਊਗਾ ਜੀ ਉਹ ਹਮ ਅੱਜ ਤੁਹਾਡੀ ਟੀਮ ਨੇ ਦੌਰਾ ਕੀਤਾ ਮਨਿੰਦਰਜੀਤ ਸਿੰਘ ਜੀ ਹੁਣ ਤੁਹਾਡਾ ਅੱਗੇ ਦਾ ਕੀ ਐਕਸ਼ਨ ਲੈਣ ਵਾਲਾ ਹੈ ਕੀ ਤੁਸੀਂ ਕਰਨ ਵਾਲੇ ਹੋ ਹਾਲਾਂਕਿ ਇਹ ਕੰਮ ਤਾਂ ਬਣਦੇ ਨੇ ਸਰਕਾਰਾਂ ਦੇ ਸਰਕਾਰਾਂ ਦੇ ਕੰਮ ਵੀ ਤੁਸੀਂ ਕਰ ਰਹੇ ਹੋ ਦੇਖੋ ਐਸਟਰਾ ਜੀ ਅਸੀਂ ਤਾਂ ਆਇਆ ਵੀ ਕਹ ਲੋ ਬੜੇ ਜੋਰ ਸ਼ੋਰ ਨਾਲ ਆਇਆ ਵੀ ਕਹੋ ਸਾਡੇ ਸਾਰੇ ਸਾਥੀ ਆਇਆ ਵੀ ਕਹਲਾ ਮੈਨੂੰ ਸਕਰੀਨ ਤੇ ਨਕੇ ਰ ਆ ਰਹੇ ਨੇ ਇਹ ਵੀ ਸਾਹ ਨਰਿੰਦਰ ਸਿੰਘ ਜੀ ਆ ਵੀ ਕਹ ਲੋ ਦੌਰਾ ਕਰ ਰਹੇ ਆ ਤੇ ਇਹ ਵੀ ਅਸੀਂ ਤਾਂ ਬੜੇ ਜੋਰ ਸ਼ੋਰ ਨਾਲ ਆ ਵੀ ਲੱਗੇ ਹੋਇਆ ਜੀ ਔਰ ਜੋ ਸਾਡੇ ਤੋਂ ਆ ਵੀ ਕਹ ਲੋ ਅਸੀਂ ਤਾਂ ਜਾਗਰੂ ਕਰ ਸਕਦੇ ਆ ਔਰ ਇਹ ਵੀ ਕਹ ਲੋ ਆਪਣਾ ਹੱਕ ਬੁਨਿਆਦੀ ਹੱਕ ਆ ਜੀ ਸਾਡਾ ਇਨਸਾਨੀ ਹੱਕ ਆ ਵੀ ਸਾਫ ਪਾਣੀ ਸਾਫ ਹੋਵਾ ਉਹ ਮੰਗ ਰਹੇ ਆ ਅਸੀਂ ਕੋ ਸਾਡੇ ਕੋਲ ਨਾ ਧਰਤੀ ਸਾਡੀ ਆ ਵੀ ਕਹ ਲੋ ਸਾਫ ਹੈ ਨਾ ਹਵਾ ਸਾਫ ਹੈ ਨਾ ਪਾਣੀ ਸਾਫ ਹੈ ਜੀ ਹੂੰ ਬਰਦਰ ਜੀ ਤੁਸੀਂ ਵੀ ਕਹੋ ਤੁਹਾਡੀ ਵੀ ਹੱਦ ਤੱਕ ਜਾਵਾਂਗੇ ਪ੍ਰੋਟੈਸਟ ਕਰਾਂਗੇ ਜੀ ਤੁਹਾਡੀ ਨੌਲੇਜ ਦੇ ਵਿੱਚ ਕੋਈ ਹੈਗਾ ਕਿ ਕਿਸੇ ਦੇ ਖਿਲਾਫ ਕੋਈ ਐਕਸ਼ਨ ਲਿਆ ਹੋਵੇ ਕਿਸੇ ਫੈਕਟਰੀ ਮਾਲਕ ਦੇ ਖਿਲਾਫ ਕੋਈ ਐਕਸ਼ਨ ਕੀਤਾ ਹੋਵੇ ਦੇਖੋ ਐਸ ਤਰ੍ਹਾਂ ਹੈਗਾ ਜੀ ਇਹ ਸਿਰਫ ਇਹ ਆ ਵੀ ਇਹ ਆ ਵੀ ਇੱਕ ਟੈਂਪੋਰਰੀ ਆ ਵੀ ਅੱਖਾਂ ਪੁੰਜਨ ਵਾਲੀ ਗੱਲ ਹੁੰਦੀ ਆ ਵੀ ਹਾਂ ਵੀ ਕਿਸੇ ਦਾ ਕੋਈ ਸੀਵਰੇਜ ਕਨੈਕਸ਼ਨ ਆ ਵੀ ਦੋ ਦਿਨ ਲਈ ਕੱਟ ਦਿਓ ਇਹ ਰਿਹਾ ਵੀ ਕਹੋ ਜੋੜਿਆ ਉਹ ਇੱਥੇ ਕਿਸੇ ਦਾ ਵੀ ਕਹੋ ਕੋਈ ਆ ਵੀ ਕਹੋ ਮੈਨੂੰ ਅਜੇ ਤੱਕ ਇਹ ਨਹੀਂ ਲੱਗਿਆ ਵੀ ਹਾਂ ਵੀ ਕੋਈ ਠੋਸ ਕਿਸੇ ਨੇ ਕਾਰ ਉਹ ਕੋਈ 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 ਐਗਜ਼ਾਮਪਲ ਕੋਈ ਐਗਜ਼ਾਮਪਲ ਸੈੱਟ ਕੀਤੀ ਹੋਵੇ ਮਿਸਾਲੀ ਸਜ਼ਾ ਦਿੱਤੀ ਹੋਵੇ ਤਾਂ ਜੋ ਸਾਰਿਆਂ ਦੇ ਕੰਨ ਖੜੇ ਹੋ ਜਾਣ ਅਜਿਹਾ ਕੁਝ ਨਹੀਂ ਬਿਲਕੁਲ ਬਿਲਕੁਲ ਨਹੀਂ ਜੀ ਬਿਲਕੁਲ ਨਹੀਂ ਮੈਂ ਇਹ ਵੀ ਕਹ ਲਓ ਇਹ ਵੀ ਇੱਕ ਵੀ ਮਿਸਾਲ ਨਹੀਂ ਹੈਗੀ ਔਰ ਇਹ ਵੀ ਕਹ ਲਓ ਇਹ ਬੜੀ ਸਾਨੂੰ ਅਫਸੋਸ ਨਾਲ ਕਹਿਣਾ ਪੈਂਦਾ ਵੀ ਉਹੀ ਅਫਸਰ ਸਹਿਬਾਨ ਆ ਵੀ ਆਰਡਰ ਕਰਦੇ ਨੇ ਔਰ 2-4 ਦਿਨ ਦੇ ਵਿੱਚ ਹੀ ਉਹਨਾਂ ਦੇ ਆਰਡਰ ਨਾਲ ਹੀ ਆ ਵੀ ਕਹ ਲਓ ਦੁਬਾਰਾ ਆਏ ਆ ਵੀ ਕਹ ਲਓ ਫੇਰ ਆ ਵੀ ਕਹ ਲਓ ਉਹੀ ਹਾਲ ਉਹਨਾਂ ਦਾ ਹੋ ਜਾਂਦਾ ਜੀ ਹੂੰ ਚਲ ਮਨਿੰਦਰਜੀਤ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਇਸ ਸਮੱਸਿਆ ਦੀ ਆਵਾਜ਼ ਹੈ ਜਿਹੜੀ ਉੱਪਰ ਤੱਕ ਪਹੁੰਚਾਈਏ ਔਰ ਇਹ ਇਹ ਜ਼ਿੰਮੇਵਾਰੀ ਸਿਰਫ ਮਨਿੰਦਰਜੀਤ ਸਿੰਘ ਦੀ ਹੈ ਇਹਨਾਂ ਦੀ ਕਮੇਟੀ ਦੀ ਨਹੀਂ ਇਹ ਜ਼ਿੰਮੇਵਾਰੀ ਹਰ ਉਸ ਬਿਸ਼ਿੰਦੇ ਦੀ ਹੈ ਜਿਹੜਾ ਵਾਤਾਵਰਨ ਨੂੰ ਆਬ ਨੂੰ ਪਿਆਰ ਕਰਦਾ ਪਾਣੀ ਨੂੰ ਪਿਆਰ ਕਰਦਾ ਪੰਜਾਬ ਨੂੰ ਪਿਆਰ ਕਰਦਾ ਕਿਉਂਕਿ ਇਹ ਪਾਣੀ ਹੈ ਜਿਹੜਾ ਇਹ ਸਾਡੇ ਸਾਰਿਆਂ ਦੀ ਜੀਵਨ ਸ਼ੈਲੀ ਹੈ ਇਹ ਲਾਈਫਲਾਈਨ ਹੈ ਜੇ ਇਹ ਖਤਮ ਹੋ ਗਈ ਤਾਂ ਸਾਡੀ ਹੋਂਦ ਵੀ ਖਤਮ ਹੋ ਸਕਦੀ ਹੈ